ਮੇਰਾ ਨਾਮ ਵੀਰਪਾਲ ਕੌਰ ਹੈ, ਪਿੰਡ ਆਲਮਵਾਲਾ। ਮੇਰੀ ਗਵਾਹੀ ਇਹ ਹੈ ਕਿ ਮੇਰਾ ਬੇਟਾ ਕਾਲਜ ਵਿੱਚ ਲੱਗਿਆ ਗੁਰੂ ਨਾਨਕ ਇੱਥੇ ਮਲੋਟ। ਉਹਦੀ ਸਕਾਲਰਸ਼ਿਪ ਨਹੀਂ ਆ ਰਹੀ ਸੀ। ਮੈਂ ਇੱਥੇ ਲਿਖ ਕੇ ਵੀ ਜਾਂਦੀ ਹੁੰਦੀ ਸੀ, ਘਰੇ ਵੀ ਪ੍ਰਾਰਥਨਾ ਕਰਦੀ ਸੀ ਤੇ ਦੇ ਦਾਸਾਂ ਤੋਂ ਵੀ ਪ੍ਰਾਰਥਨਾ ਕਰਾਈ ਸੀ। ਤੇ ਉਹ ਮੈਨੂੰ ਆਂਹਦਾ, "ਮੰਮੀ, ਮੇਰੀ ਸਕਾਲਰਸ਼ਿਪ ਨਹੀਂ ਆਈ ਤੇ ਹੋਰ ਮੁੰਡਿਆਂ ਦੀਆਂ ਆ ਗਈਆਂ ਤੇ ਮੇਰੀ ਕੋਈ ਰੁਕਾਵਟ ਨਾ ਹੋਵੇ, ਤੂੰ ਪ੍ਰਾਰਥਨਾ ਕਰਿਆ ਕਰ ਤੇ ਮੈਂ ਪਾਸਟਰ ਜੀ ਦਾ ਖਾਣਾ ਬਣਾਵਾਂਗਾ ਜਿੱਦੇ ਮੇਰੀ ਸਕਾਲਰਸ਼ਿਪ ਆ ਗਈ।" ਤੇ ਪਰਮੇਸ਼ਰ ਨੇ ਸਾਡੀ ਪ੍ਰਾਰਥਨਾ ਸੁਣੀ ਤੇ 8000 ਰੁਪਇਆ ਉਹਦਾ ਸਕਾਲਰਸ਼ਿਪ ਦਾ ਆਇਆ। ਮੈਂ ਸਾਰੀ ਆਦਰ ਮੈਂ ਮੇਰੇ ਖੁਦਾ ਨੂੰ ਦਿੰਦੀ।
ਹਾਲੇਲੂਇਆ।
ਸਮਝ ਰਹੇ ਹੋ ਤੁਸੀਂ? ਸਕਾਲਰਸ਼ਿਪ ਦਾ ਮਤਲਬ ਕੀ ਹੈ? ਜਿਹੜੇ ਸਾਡੇ SC BC ਬੱਚੇ ਨੇ, ਉਹਨਾਂ ਦੀ ਸਰਕਾਰ ਪਹਿਲਾਂ ਫੀਸ ਭਰਾ ਲੈਂਦੀ ਹੈ ਤੇ ਫਿਰ ਬਾਅਦ ਦੇ ਵਿੱਚ ਉਹਨਾਂ ਦੀ ਸਪੋਰਟ ਕਰ ਦਿੰਦੀ ਹੈ। ਤੇ ਭੈਣ ਕਹਿੰਦੀ ਵੀ ਸਾਰਿਆਂ ਦੀ ਸਕਾਲਰਸ਼ਿਪ ਆ ਗਈ ਸੀ, ਪਰ ਸਾਡੇ ਜਿਹੜੇ ਬੱਚਿਆਂ ਦੀ ਸਕਾਲਰਸ਼ਿਪ ਨਹੀਂ ਆਈ। ਤੇ ਜਦੋਂ ਇਹਨਾਂ ਨੇ ਲਿਖ ਕੇ ਦਿੱਤਾ, ਪ੍ਰੇਅਰ ਰਿਕੁਐਸਟ ਕੀਤੀ, ਪ੍ਰਾਰਥਨਾ ਕਰਿਓ, ਤੇ ਕੱਲੀ ਪ੍ਰਾਰਥਨਾ ਨਹੀਂ, ਫਿਰ ਇਹਨਾਂ ਦੇ ਵਿੱਚ ਇੱਕ ਇਹਨਾਂ ਨੇ ਸੁੱਖਣਾ ਸੁੱਖੀ ਮਨ ਦੇ ਵਿੱਚ, ਹਿਰਦੇ ਦੇ ਵਿੱਚ। ਇਹ ਹੁਣ ਦੱਸੀ ਇਹਨਾਂ ਨੇ ਕਿ ਮੈਂ ਕੀ ਕਰਾਂਗੀ, ਖਾਣਾ ਬਣਾਵਾਂਗੀ। ਜਦੋਂ ਪ੍ਰਭੂ ਲਈ ਤੁਸੀਂ ਕਰਦੇ ਹੋ ਕੁਝ, ਹਰੇਕ ਬੰਦਾ ਕਹਿੰਦਾ ਮੇਰੇ ਲਈ ਕਰੇ। ਜਦੋਂ ਪ੍ਰਭੂ ਦੇ ਲਈ ਅਸੀਂ ਕਰਦੇ ਹਾਂ ਤੇ ਪਰਮੇਸ਼ਰ ਸਾਡੇ ਬੜਾ ਹੀ ਨੇੜੇ ਹੋ ਕੇ ਉਦੋਂ ਹੀ ਪਰਮੇਸ਼ਰ ਉੱਤਰ ਦਿੰਦਾ ਹੈ। ਜਿਵੇਂ ਭੈਣ ਵੀਰਪਾਲ ਦੀ ਗਵਾਹੀ ਵੀ ਸੁਣੀ, ਦਰਦ ਵਾਲੀ, ਵੀ ਮੈਂ ਪੇਪਰ ਵੰਡਾਂਗੀ, ਹਨਾ। ਤੇ ਬਹੁਤ ਵੱਡੀ ਗੱਲ ਹੈ ਕਿ ਜਿਹੜੀ ਇਹਨਾਂ ਦੀ ਦੁਹਾਈ ਸੀ। ਤੁਹਾਨੂੰ ਲੱਗਦੀ ਸਕਾਲਰਸ਼ਿਪ ਕਿੰਨੀ ਕੁ ਵੱਡੀ ਗੱਲ ਹੈ? ਇਹ ਇਸ ਪਰਿਵਾਰ ਨੂੰ ਪੁੱਛ ਕੇ ਵੇਖਿਓ ਵੀ 8000 ਅਮਾਉਂਟ ਛੋਟੀ ਨਹੀਂ ਹੈ। ਤੇ ਕਿਵੇਂ ਇਹਨਾਂ ਦੇ ਹਾਲਾਤ ਨੇ ਤੇ ਕਿੱਦਾਂ ਉਹ ਆਈ ਤੇ ਇਹਨਾਂ ਦੇ ਚਿਹਰਿਆਂ ਤੇ ਰੌਣਕਾਂ ਆਈਆਂ ਤੇ ਇਹਨਾਂ ਨੇ ਗਵਾਹੀ ਦਿੱਤੀ ਹੈ। ਹਰ ਖੇਤਰ, ਹਰ ਸਮੱਸਿਆ ਹੱਲ ਹੈ ਤੁਹਾਡਾ ਮਹਾ ਅਭਿਸ਼ੇਕ। ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੋ।